ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਊ ਗੁਰਮੇਲ ਸਿੰਘ ਉਹਨਾਂ ਦੇ ਘਰ ਅੱਜ ਦੋਸਤੋ ਆਪਣੀ ਵਿਜ਼ਿਟ ਆ, ਵੀਰ ਗਗਨ ਉਹਨਾਂ ਦੇ ਕੋਲ ਪਹੁੰਚੇ ਆ। ਪਸ਼ੂ ਵਪਾਰ ਦਾ ਕੰਮ, ਪਸ਼ੂ ਜਿਹੜੇ ਦੋਸਤੋ ਵੱਡੀ ਗਿਣਤੀ ਦੇ ਵਿੱਚ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ, ਸੇਲ ਪਰਚੇਜ ਦਾ ਕੰਮ। ਤੇ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਦਿਖਾਈਆਂ, ਕਾਫੀ ਪਸ਼ੂ ਤੁਹਾਨੂੰ ਦਿਖਾਏ ਆ ਇਸ ਫਾਰਮ ਤੋਂ, ਇਸ ਘਰੋਂ। ਅੱਜ ਵੀ ਤਕਰੀਬਨ ਕੋਈ ਟੋਟਲ 5 ਨਗ ਤੁਹਾਨੂੰ ਦਿਖਾਉਣੇ ਆ, ਤਿੰਨ ਮੱਝਾਂ ਦਿਖਾ ਦਾਂਗੇ, ਦੋ ਵਹਿੜਾਂ। ਪਸ਼ੂ ਆਲਮੋਸਟ ਸਾਰੇ ਸੂਏ ਸਵਾਏ ਆ। ਤੇ ਹਰ ਵਾਰ ਇੱਕ ਬੇਨਤੀ, ਇੱਕ ਰਿਕਵੈਸਟ ਹੁੰਦੀ ਆ ਸਾਰੇ ਖਰੀਦਦਾਰ ਫਾਰਮਰ ਵੀਰਾਂ ਦੇ ਅੱਗੇ ਵੀ ਜਿਹੜਾ ਕੋਈ ਵੀਰ ਪਸ਼ੂ ਖਰੀਦਣ ਆ ਰਿਹਾ, ਗੱਭਣ ਪਸ਼ੂ ਲੈ ਕੇ ਜਾਂਦੇ ਆ, ਤੇ ਬਿਲਕੁਲ ਚੌਂ ਥਣਾਂ ਦੀ ਤਿੱਪ ਕੇ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ। ਕੋਈ ਵੀਰ ਸੂਇਆ ਸਵਾਇਆ ਪਸ਼ੂ ਲੈ ਕੇ ਜਾਂਦਾ ਹੈ ਤੇ ਦੋ ਟਾਈਮ ਚੋ ਕੇ ਚਾਹੇ ਤਿੰਨ ਟਾਈਮ ਚੋ ਕੇ ਤਸੱਲੀ ਆ, ਉਹ ਆਪਣੀ ਜ਼ਰੂਰ ਯਕੀਨੀ ਬਣਾ ਲਿਆ ਕਰੋ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਢੋਟੀਆਂ ਕਰਨੀ ਹੈ ਦੋਸਤੋ। ਨੌਸ਼ਹਿਰੇ ਪੰਨੂਆਂ ਤੋਂ ਕੋਈ 2-2.5 ਕਿਲੋਮੀਟਰ ਦੀ ਦੂਰੀ ਆ। ਨੌਸ਼ਹਿਰੇ ਪੰਨੂਆਂ ਤੋਂ ਜਦੋਂ ਪਿੰਡ ਢੋਟੀਆਂ ਨੂੰ ਆਉਣੇ ਆ ਤੇ ਰਸਤੇ ਵਿੱਚ ਇੱਟਾਂ ਵਾਲਾ ਭੱਠਾ ਦੋਸਤੋ, ਉੱਥੋਂ ਇੱਕ ਸੜਕ ਨਿਕਲਦੀ ਹੈ ਜਿਹੜੀ ਵੀਰ ਗਗਨ ਸਿੰਘ ਹੋਣਾਂ ਦੀਆਂ ਬਾਹਰ ਹਵੇਲੀਆਂ ਤੇ ਇਹ ਸੜਕ ਆ ਜਾਂਦੀ ਹੈ, ਠੀਕ ਹੈ ਜੀ। ਵੈਸੇ ਨੰਬਰ ਬਿਲਕੁਲ ਸਕਰੀਨ ਤੇ ਚੱਲਦੇ ਰਹਿਣਗੇ, ਨੰਬਰਾਂ ਤੇ ਤੁਸੀਂ ਕਾਲ ਕਰਕੇ ਵੀ ਇਸ ਲੋਕੇਸ਼ਨ ਤੇ ਜਿਹੜੀ ਆ ਵਿਜ਼ਿਟ ਕਰ ਸਕਦੇ ਜੀ। ਅੱਜ 5 ਮਈ ਆ ਦੋਸਤੋ, ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਕੋਈ ਸ਼ਾਮ ਦੇ 5:30 ਵਜੇ ਦਾ। ਵੈਸੇ ਚੁਵਾਈ ਦਾ ਸਮਾਂ, ਪਸ਼ੂ ਸਾਰੇ ਸੂਏ ਸਵਾਏ ਆ ਤੇ ਤਕਰੀਬਨ ਇਸੇ ਤਰ੍ਹਾਂ ਕੋਈ 8-7 ਨਗ ਜਿਹੜੇ ਆ ਡੇਲੀ ਰੂਟੀਨ ਦੇ ਵਿੱਚ ਤੁਹਾਨੂੰ ਨਵੇਂ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਆਓ ਕਰਦੇ ਆ ਗੱਲਬਾਤ ਵੀਰ ਗਗਨ ਦੇ ਨਾਲ, ਪੁੱਛਦੇ ਆ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਗਗਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਵੀਰ ਜੀ?
ਵਧੀਆ ਜੀ ਵਧੀਆ, ਕਿਰਪਾ ਗੁਰੂ ਰਾਮਦਾਸ ਦੀ।
ਠੀਕ ਹੈ ਜੀ। ਅੱਛਾ ਵੀਰ ਗਗਨ, ਵੈਸੇ ਥੋੜਾ ਜਿਹਾ ਰੁਝੇਵੇਂ ਵੀ ਮੈਨੂੰ ਲੱਗਦਾ ਕਣਕ ਕੁਣਕ ਦੀ ਵਾਢੀ ਵੂਢੀ ਦੇ ਵਿੱਚ ਥੋੜਾ ਜਿਹਾ ਬਿਜੀ ਵੀ ਚੱਲਿਆ ਸ਼ਡਿਊਲ।
ਹਾਂਜੀ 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 ਤੁਹਾਨੂੰ ਪਤਾ ਫਿਰ ਤੂੜੀ ਬਣਾਉਂਦੇ ਰਹੇ, ਫਿਰ ਮੱਕੀ ਬੀਜੀ ਚਾਰ ਵਾਸਤੇ, ਤੇ ਇੱਕ ਦੋ ਵਾਰ ਮੈਂ ਤੁਹਾਨੂੰ ਫੋਨ ਕੀਤਾ, ਤੁਹਾਨੂੰ ਪਤਾ ਫਿਰ ਪਹੂ ਵੀ ਨਾਲ ਦੀ ਨਾਲ ਹੀ ਸੇਲ ਹੁੰਦੇ ਗਏ ਆ।
ਹਾਂਜੀ, ਆ ਬਿਲਕੁਲ ਬਿਲਕੁਲ।
ਅੱਜ ਵੀ ਪਹੂ ਵਿੱਚੋਂ ਨਾ ਜਿਆਦੇ ਸਵੇਰ ਦੇ ਸਵੇਰ ਦੇ ਦੋ ਤਿੰਨ ਸੇਲ ਹੋ ਗਏ ਆ। ਪਹੂ ਤੋਂ ਉੱਦਾਂ ਆਪਣੇ ਤੋਂ 8-9 ਹੀ, ਤੇ ਹੁਣ ਫਿਰ ਆ ਵੀ ਪੰਜ ਪਹੂ ਆ, ਮੈਂ ਕਿਹਾ ਚਲੋ ਪੰਜਾਂ ਦੀ ਪਾ ਦਿੰਦੇ ਆ।
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਸ਼ੁਰੂਆਤ ਕਰ ਲਵਾਂਗੇ ਆਪਾਂ। ਪਹਿਲਾਂ ਤੁਹਾਨੂੰ ਵਹਿੜਾਂ ਦਿਖਾ ਦਾਂਗੇ ਤੇ ਉਸ ਤੋਂ ਬਾਅਦ ਤੁਹਾਨੂੰ ਤਿੰਨ ਮੱਝਾਂ ਦਿਖਾ ਦਾਂਗੇ, ਬਿਲਕੁਲ ਤਾਜ਼ੀਆਂ ਸੂਈਆਂ ਨੇ, ਬਿਲਕੁਲ ਤਾਜ਼ਾ ਸੂਆ। ਤੇ ਜਿਹੜਾ ਬੌਲੇ ਤੇ ਹੋਇਆ ਪਸ਼ੂ ਬੌਲੇ ਤੇ ਦੱਸਿਆ ਜਾਊਗਾ, ਜਿਹੜਾ ਕੋਈ ਦੁੱਧ ਤੇ ਆ ਗਿਆ ਉਹ ਦੁੱਧ ਤੇ ਪੂਰੀ ਡਿਟੇਲ ਮਿਲ ਜੂਗੀ ਤੁਹਾਨੂੰ। ਤੇ ਗਗਨ ਵੀਰ, ਪਹਿਲੇ ਨੰਬਰ ਤੋਂ ਸ਼ੁਰੂਆਤ ਇਸ ਵਹਿੜ ਤੋਂ ਕਰ ਲਈਏ, ਕੀ ਡਿਟੇਲ ਆ, ਸੂਆ ਕਿੰਨਵਾਂ ਸੂਈ ਆ?
ਸੰਧੂ ਸਾਹਿਬ, ਇਹ ਦੂਜਾ ਸੂਆ ਸੂਈ ਆ ਜੀ।
ਅੱਛਾ ਜੀ,
ਇਹ ਰਾਤੀ ਨਾ 12 ਕੁ ਵਜੇ ਸੂਈ ਆ।
ਠੀਕ ਹੈ ਜੀ,
ਮਾਰਨਿੰਗ ਉਹਨਾਂ ਵੀ ਚਵਾਈ ਕੀਤੀ ਇਹਦੀ, ਤੇ ਆਪਣਾ ਸੌਦਾ ਉਹਨਾਂ ਨਾਲ ਨਾ ਸਵੇਰੇ 10 ਕੁ ਵਜੇ ਹੋਇਆ ਸੀ।
ਠੀਕ ਹੈ ਜੀ,
ਠੀਕ ਆ ਜੀ। ਫਿਰ ਆਪਾਂ ਇਹਨੂੰ 12 ਕੁ ਵਜੇ ਸਾਰੀ ਸਾਫ਼ ਕੀਤੀ ਆ। ਹੁਣ ਮੰਨ ਲਓ 12 ਕੁ ਵਜੇ ਤੋਂ ਜਿੰਨੀ ਬਣੀ ਆ ਉਹ ਕਲੀਅਰ ਬਣੀ ਆ। ਹਾਂ, ਇਹ ਬਿਲਕੁਲ ਸਾਰੀ ਸਾਫ਼ ਹੋ ਗਈ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਬੱਚਾ ਮਗਰ ਵੱਛੀ ਹੈ?
ਮਗਰ ਵੱਛਾ ਜੀ।
ਮਗਰ ਬੱਚਾ।
ਹਾਂਜੀ ਹਾਂਜੀ, ਵੱਛਾ।
ਲਓ ਦੋਸਤੋ, ਬੌਲੇ ਤੇ ਚੱਲ ਰਹੀ ਹੈ, ਠੀਕ ਹੈ ਜੀ, ਮਗਰ ਬੱਚਾ ਮੇਲ ਕਾਫ ਆ।
ਹਾਂ, ਬਾਕੀ ਸੰਧੂ ਸਾਹਿਬ ਦੁੱਧ ਜ਼ਿਆਦਾ ਨਹੀਂ ਆ, ਦੁੱਧ 16 17 16 17 ਕਿਲੋ ਵੱਛੀ ਭਰ ਦੂਗੀ।
ਠੀਕ ਹੈ ਜੀ।
ਹਾਂਜੀ,
ਬਾਬੀ ਦੋਸਤੋ, ਕ੍ਰੋਸ ਅੰਗ ਦੇ ਵਿੱਚ ਤੇ ਨੋਕ ਵਾਲਾ ਥਣ।
ਬਹੁਤ ਜ਼ਿਆਦੀ ਠੰਡੀ ਸੀਲ ਵਾ, ਕੋਈ ਉਹੋ ਜਿਹੀ ਨਹੀਂ ਆ ਵੀ
ਆਹ ਦੇਖੋ, ਠੀਕ ਆ।
ਹਾਂ।
ਸੋ ਹੈ ਸੀਲ ਸਲਾਗਾ ਪੂਰੀ ਠੰਡੀ ਧੀਰੀ ਆ। ਬਾਕੀ
ਪਤਾ ਕੀ ਸੰਧੂ ਸਾਹਿਬ, ਜਾਨਵਰ ਠੰਡਾ ਲੈਣਾ ਵਾ ਕਿ ਚਲੋ ਕਿਸੇ ਵੇਲੇ ਕਿਸੇ ਭੈਣ ਨੇ ਵੀ ਚੋਣਾ ਹੁੰਦਾ ਵਾ।
ਹੂੰ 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 ਬਿਲਕੁਲ ਜੀ।
ਹਾਂ,
ਮਗਰ ਬੱਚਾ ਆ ਗਿਆ, ਮਗਰ ਬੱਚਾ।
ਮਗਰ ਵੱਛਾ ਜੀ, ਵੱਛਾ।
ਲਓ ਵੀ ਨਾੜੂ ਤੇ ਬੱਚਾ, ਠੀਕ ਆ।
ਹਾਂਜੀ ਹਾਂਜੀ।
ਆਹ ਨਾੜੂ ਤੁਸੀਂ ਵੇਖ ਸਕਦੇ ਨਾਲ,
ਹਾਂ, ਰਾਤ ਦੀ 12 ਕੁ ਵਜੇ ਦੀ ਸੂਈ ਆ ਜੀ।
ਠੀਕ ਆ ਜੀ। ਅੱਛਾ, ਜੇਰ ਜੂਰ ਆਪਣੇ ਕੋਲ ਇੱਥੇ ਪੈ ਗਈ ਆ,
ਪੈ ਗਈ ਜੀ, ਪੈ ਗਈ, ਜੇਰ ਪ੍ਰੋਪਰ ਪੈ ਗਈ।
ਠੀਕ ਹੈ ਜੀ।
ਹਾਂ,
ਲਓ ਦੋਸਤੋ, ਜੇਰ ਜੂਰ ਪ੍ਰੋਪਰ ਪੈ ਗਈ ਆ। ਸੋ ਉਸ ਕੰਮ ਵਾਲੇ ਪਾਸਿਓਂ ਬੇਫਿਕਰੀ ਆ, ਕੋਈ ਵੀਰ ਆਪਦਾ ਸੌਦਾ ਕਰ ਸਕਦਾ, ਠੀਕ ਆ।
ਤਾਂ ਕਰਕੇ ਸੰਧੂ ਸਾਹਿਬ ਮਤਲਬ ਆਪਣੇ ਤੋਂ ਆਈ 3 ਕੁ ਵਜੇ, ਤਾਂ ਕਰਕੇ ਨਵਾਇਆ ਨੁਇਆ ਨਹੀਂ ਆਪਾਂ, ਤਾਜੀ ਸੂਈ ਆ।
ਆ ਬਿਲਕੁਲ ਜੀ, ਬਿਲਕੁਲ।
ਹਾਂਜੀ, ਬਾਕੀ ਬਹੁਤ ਜ਼ਿਆਦਾ ਠੰਡੀ ਠੁੰਡੀ ਆ, ਜਿੱਦਾਂ ਮਰਜੀ ਭਾਵੇਂ ਇੱਥੇ ਵਿਚਾਰੀ ਨੂੰ ਡੱਕ ਕੇ ਥੱਲੇ ਬੈਠੇ ਰਹੋ।
ਹੂੰ।
ਬਾਕੀ ਉਹ ਜੀ ਨਹੀਂ ਵੀ ਕੋਈ ਛੜਾ ਛੁੜਾ ਵਾਲੀ ਨਹੀਂ ਆ।
ਅੱਛਾ ਗਗਨ, ਬੌਲਾ ਚੋਇਆ ਮਾਰਨਿੰਗ?
ਸੰਧੂ ਸਾਹਿਬ ਉਹਨਾਂ ਨੇ ਚੋਇਆ ਸੀ ਕੋਈ 5-6 ਕਿਲੋ, ਮਤਲਬ 12 ਕੁ ਵਜੇ ਆਪਾਂ ਵੀ 3-4 ਕਿਲੋ ਚੋਇਆ ਵਾ।
ਅੱਛਾ ਜੀ, ਠੀਕ ਆ ਜੀ।
ਹਾਂਜੀ, ਚੋਣ ਚਾਣ ਬਹੁਤ ਚੰਗੀ ਜੀ, ਬਹੁਤ ਚੰਗੀ।
ਚੋਣ ਚਾਣ ਹੈ ਸਾਫ ਸੁਥਰੀ, ਮੋਟੀ ਧਾਰ ਧੂਰ। ਅੱਛਾ,
ਐ ਠੰਡੀ ਠਾਰ ਆ, ਮਰਜੀ ਵੰਗਾ ਪਾਓ ਮਰਜੀ ਨਾ ਪਾਓ, ਇਹ ਤੇ ਆਪਣੀ ਆਪ ਦੀ ਸਿਰਦਰਦੀ ਆ, ਜੇ ਆਪਾਂ ਪਾਉਣਾ ਤੇ ਪਾ ਵੀ ਸਕਦੇ ਆ।
ਲਓ ਜੀ, ਠੀਕ ਆ, ਬਿਲਕੁਲ ਬਿਲਕੁਲ।
ਹਾਂ,
ਲਓ ਦੋਸਤੋ, ਠੰਡੀ ਧੀਰੀ ਸੀਲ ਸਲੱਗ ਬੈੜ, ਠੀਕ ਆ, ਬਿਲਕੁਲ ਤਾਜੀ ਸੂਈ ਆ, ਦੂਜਾ ਸੂਆ।
ਆਵੇ ਹਲੇ ਪੁੜੇ ਵੀ ਨਹੀਂ ਵਿਚਾਰੀ ਨੇ ਚੁੱਕੇ, ਭਲਕ ਨੂੰ ਐ ਪੂਰੀ ਕਲੀਅਰ ਹੋ ਜੂਗੀ।
ਆ ਬਿਲਕੁਲ ਜੀ, ਆ ਸੂਸਵਾ ਦੇ ਵਿੱਚ ਆਈ ਹੈ ਵੈਸੇ ਵੀ ਤੇ ਹਾਂ ਨਹੀਂ, ਥਣ ਪੂਰਾ ਹੱਥੀ ਚਵਾਈ ਵਾਲਾ।
ਹਾਂਜੀ ਹਾਂਜੀ ਹਾਂਜੀ। ਬਾਕੀ ਥਣ ਥੁਣ ਬੜਾ ਵਧੀਆ ਲੱਗਾ ਕਰਮ ਵਾਲੀ ਨੂੰ। ਹਾਂ
ਲੈ ਵੀ ਵੀਰ ਗਗਨ, ਕੀ ਡਿਮਾਂਡ ਕਰਤੀ ਫਿਰ?
ਸੰਧੂ ਸਾਹਿਬ, ਮੁੱਲ ਕਰਨ ਨੂੰ ਭਾਵੇਂ 50 ਵੀ ਕਰ ਲਈਏ, ਪਰ ਆਪਾਂ ਕਰਨਾ ਨਹੀਂ 50।
ਹੂੰ ਹੂੰ
ਆਪਾਂ ਤੁਹਾਨੂੰ ਪਤਾ ਮਾਲ ਭਾਅ ਨਾਲ ਲਈਦਾ, ਭਾਅ ਨਾਲ ਦੇ ਦਈਦਾ।
ਆ ਬਿਲਕੁਲ ਜੀ,
ਆਪਾਂ 46,000 ਚੋਂ ਮਾਨ ਤਾਨ ਕਰ ਦਾਂਗੇ।
46,000 ਚੋਂ।
ਹਾਂ,
ਲਓ ਵੀ 46,000 ਦੇ ਵਿੱਚੋਂ ਵੀ ਦੋਸਤੋ ਛੋਟ ਛੱਪਾ ਹੋ ਜਾਊਗਾ ਤੇ ਬਿਲਕੁਲ ਤਾਜ਼ੀ ਸਾਫ ਸੁਥਰੀ ਵੈੜ ਤੁਹਾਨੂੰ ਇਹ ਮਿਲ ਜੂਗੀ, ਠੀਕ ਆ।
ਹੋ ਜੂਗਾ ਜੀ, ਹੋ ਜੂਗਾ।
ਤੇ ਥਣਾ ਥੁਣਾ ਦੀ ਵੇਖੋ ਤੁਸੀਂ, ਕਰਮਾਂ ਵਾਲੀ ਦੇ ਵਿੱਚ ਕਾਫੀ ਵਿਰਲ ਆ ਆਪਸੀ ਥਣਾ ਦੇ ਵਿੱਚ, ਤੇ ਬਿਲਕੁਲ ਹੱਥੀ ਚਵਾਈ ਦਾ ਮੁੱਠੀ ਮੁੱਠੀ ਥਣ, ਫੇਸ ਕੁਆਲਿਟੀ ਚੰਗੀ ਆ, ਮੂੰਹ ਮੱਥੇ ਦੀ ਚੰਗੀ, ਠੀਕ ਆ ਜੀ। ਬੋਦੀ ਵਾਲੀ ਵੱਛੀ, ਛੋਟੇ ਜਿਹੇ ਕੰਨ। ਅੱਗੇ ਆ ਗਈ ਆਪਣੇ ਕੋਲ ਜਿਹੜੀ ਇਹ ਰੰਗ ਪ੍ਰਿੰਟ ਹੈ HF breed ਦੇ ਵਿੱਚ।
ਸੰਧੂ ਸਾਹਿਬ ਇਹਦੇ ਮਗਰੀ ਵੱਛਾ ਜੀ, ਇਹਦਾ ਪਹਿਲਾ ਸੂਆ ਜੀ।
ਅੱਛਾ ਜੀ, ਪਹਿਲਣ ਵੱਛੀ ਹੈ,
ਹਾਂਜੀ, ਇਹ ਪਰਸੋਂ ਰਾਤ ਦੀ ਸੂਈ ਆ।
ਠੀਕ ਆ ਜੀ।
ਇਹਦੇ ਵਿੱਚ ਭਾਵੇਂ ਇਦਾਂ ਹੀ ਥੱਲੇ ਭਾਵੇਂ ਬੈਠੇ ਰਹੋ, ਇਹ ਨਹੀਂ ਆ ਵੀ ਕੋਈ ਕਿਸੇ ਨੂੰ ਛੱਡ ਮਾਰੂਗੀ ਜਾਂ ਕੁਛ ਕਰੂਗੀ।
ਹੂੰ
ਬਾਕੀ ਚਵਾ ਚੂ ਬਹੁਤ ਵਧੀਆ ਲੱਗਾ ਇਹਦਾ ਵੀ ਕਰਮ ਵਾਲੀ ਦਾ, ਜਿੱਦਾਂ ਮਰਜੀ ਧਾਰਾਂ ਮਾਰੋ, ਭਾਵੇਂ ਦੋਵਾਂ ਹੱਥਾਂ ਨਾਲ ਮਾਰੋ।
ਠੀਕ ਹੈ ਜੀ। ਲਓ ਜੀ, ਕਰੋ ਚੈੱਕ, ਠੀਕ ਆ ਜੀ। ਇਹ ਪਰਸੋਂ ਦੀ ਸੂਈ ਹੈ ਫਿਰ।
ਇਹ ਪਰਸੋਂ ਦੀ ਸੂਈ ਆ ਜੀ।
ਬੌਲਾ ਹੁਣ ਕਿੰਨਾ ਕੁ ਕਾਊਂਟ ਕੀਤਾ ਹੋਇਆ?
ਬੋਲਾ ਆਊਗਾ ਜੀ 12 ਕੁ ਕਿਲੋ ਦੇ ਲਾਗੇ ਬੰਨੇ ਹੋਊਗਾ।
12 ਕਿਲੋ,
ਹਾਂ, 15 ਕਿਲੋ ਆਰਾਮ ਨਾਲ ਦੁੱਧ ਦੇ ਦੂਗੀ ਵੱਛੀ।
ਠੀਕ ਹੈ ਜੀ,
ਹਾਂ, ਬਹੁਤ ਜ਼ਿਆਦੀ ਚੰਗੀ ਆ। ਬਾਕੀ ਆਵੇ ਤੁਹਾਡੇ ਸਾਹਮਣੇ ਹੁਣ ਪਸਮਣਾ ਨੇ, ਥਣ ਬਹੁਤ ਵਧੀਆ ਬਣਾਉਂਦੀ ਆ।
ਠੀਕ ਆ। ਨਹੀਂ ਲੰਬੇ ਥਣ ਹੱਥੀ ਚਵਾਈ ਵਾਲੇ ਆ।
ਹਾਂ ਹਾਂਜੀ ਹਾਂਜੀ ਹਾਂਜੀ।
ਲਓ ਦੋਸਤੋ, ਬਾਕੀ ਡਿਜ਼ਾਈਨ ਚੰਗਾ, ਠੀਕ ਆ ਜੀ, ਰੰਗ ਪ੍ਰਿੰਟ ਚੰਗਾ।
ਬਾਕੀ ਸੰਧੂ ਸਾਹਿਬ ਇਹਨੂੰ ਵੀ ਭਾਵੇਂ ਵੰਗਾ ਪਾਓ ਭਾਵੇਂ ਨਾ ਪਾਓ।
ਹੂੰ ਹੂੰ
ਬਾਕੀ ਬੂਥੀ ਬਾਥੀ ਬੜੀ ਸੋਹਣੀ ਆ ਵੱਛੀ ਦੀ।
ਬੱਚਾ ਦੇ ਮਗਰ ਬੱਚਾ ਹੀ ਆ।
ਇਹਦੇ ਮਗਰ ਵੱਛਾ ਹੀ ਆ ਜੀ।
ਭਾਵੇਂ ਇੱਥੇ ਫੇਰ ਆ ਕੇ ਥੱਲੇ ਬਹਿ ਜਾਓ, ਇਹ ਨਹੀਂ ਆ ਵੀ ਐਵੇਂ ਛੜਾਂ ਮਾਰੂਗੀ ਕਿਸੇ ਨੂੰ ਕਰਮ ਵਾਲੀ। ਭਾਵੇਂ ਥੱਲੇ ਬੈਠੇ ਰਹੋ, ਭਾਵੇਂ ਇਹਨੂੰ ਰੱਸਾ ਸੁੱਟ ਕੇ ਉੱਤੇ ਕਰਮ ਵਾਲੀ ਦੇ।
ਆ। ਲਓ ਦੋਸਤੋ, ਠੀਕ ਆ। ਸੋ ਲਵੀ ਜੀ ਵਹਿੜ ਆ ਦੋਸਤੋ, ਪਹਿਲਾ ਸੂਆ, ਫਸਟ ਟਾਈਮਰ, ਤੇ 12 ਕੁ ਲੀਟਰ ਵੀਰ ਦੱਸ ਰਿਹਾ ਵੀ 12 ਕੁ ਲੀਟਰ ਹੁਣ ਬੌਲੇ ਤੇ ਜਿਹੜੀ ਚੱਲ ਰਹੀ ਹੈ, ਠੀਕ ਆ।
ਆਵੇ ਬੱਚਾ ਇੱਥੇ ਹੀ ਆ।
ਸੋ ਬੱਚਾ ਜਿਹੜਾ ਤੁਹਾਨੂੰ ਦਿਖਾ ਦਿੰਨੇ ਆ, ਆ ਬੱਚਾ ਅੱਜ ਤੀਜੇ ਦਿਨ ਦੇ ਵਿੱਚ, ਪਰਸੋਂ ਦੀ ਸੂਈ ਹੈ, ਠੀਕ ਆ ਜੀ, ਤੀਸਰਾ ਦਿਨ ਹੈ ਅੱਜ। ਸੋ ਰੰਗ ਕਾਫੀ ਸੋਹਣਾ ਤੇ ਸੋਹਣੀ ਬੱਚੀ ਹੈ, ਠੀਕ ਹੈ ਜੀ। ਓਵਰਆਲ ਜਿੰਨੀ ਆ ਖੂਬਸੂਰਤ, ਸੋਹਣੀ ਤੇ ਛੋਟੀ ਉਮਰ ਦੇ ਵਿੱਚ ਲਵੀ ਜੀ ਹੈ।
ਭਾਵੇਂ ਸੰਧੂ ਸਾਹਿਬ ਭਾਵੇਂ ਅੱਗਿਓਂ ਦੀ ਬਹੀ ਜਾਓ, ਭਾਵੇਂ ਪਿੱਛੋਂ ਦੀ ਬਹੀ ਜਾਓ, ਇਹ ਨਹੀਂ ਆ ਵੀ ਕਿਸੇ ਨੂੰ ਕਰਮ ਵਾਲੀ ਕੋ ਆਖੂਗੀ।
ਠੀਕ ਹੈ ਜੀ। ਅੱਛਾ, ਤੇ ਗਗਨ ਇਹਦੀ ਫਿਰ ਕੀਮਤ ਕੀ ਡਿਮਾਂਡ ਕਰਦੇ ਪਏ?
ਸੰਧੂ ਸਾਹਿਬ ਇਹਦਾ 48 ਚੋਂ ਮਾਨਤਾਨ ਕਰ ਦਾਂਗੇ।
48 ਚੋਂ?
ਹਾਂ,
ਠੀਕ ਹੈ ਜੀ, ਕਰ ਦਿਓ ਖੁੱਲਾ ਜਿੰਨਾ ਵੀ ਹੋ ਸਕੇ।
ਕਰ ਦਾਂਗੇ ਜੀ, ਕਰ ਦਾਂਗੇ, ਕੋਈ ਗੱਲ ਨਹੀਂ।
ਲਓ ਜੀ, 48,000 ਦੇ ਵਿੱਚੋਂ ਇਹਦਾ ਮਾਨਤਾਨ ਹੋ ਜਾਊਗਾ ਦੋਸਤੋ। ਬਾਕੀ ਵੈੜ ਤੁਸੀਂ ਦੇਖ ਲਈ ਹੈ ਪ੍ਰੋਪਰ, ਠੀਕ ਆ।
ਬਾਕੀ ਸੰਧੂ ਸਾਹਿਬ
ਹਾਈਟ ਵੀ ਜਿਹੜੀ ਆ ਮੀਡੀਅਮ ਤੋਂ ਦਰਮਿਆਨ, ਮੀਡੀਅਮ ਤੋਂ ਪਲੱਸ ਥੋੜੀ ਜਿਹੀ ਹਾਈਟ ਜਾਂ ਮੀਡੀਅਮ ਮੰਨ ਕੇ ਵੀ ਸੌਦਾ ਕਰ ਲਿਓ।
ਪਹਿਲੇ ਸੂਏ ਦੁੱਧ 15-16 ਕਿਲੋ ਭਰ ਦੂਗੀ।
ਠੀਕ ਆ ਜੀ।
ਹਾਂ, ਕਰਤੂਤ ਵਾਲੀ ਆ ਕਰਮ ਵਾਲੀ। ਆ ਵੇਖ ਲਓ ਹੁਣ ਪਸਮ ਕੇ ਥਣ ਕੱਢਿਆ ਕਰਮ ਵਾਲੀ ਨੇ।
ਠੀਕ ਆ ਜੀ। ਸੋ ਥਣਾ ਥੁਣਾ ਵਾਲੇ ਪਾਸਿਓਂ ਦੋਸਤੋ ਸਫਾਈ ਹੈ ਪੂਰੀ, ਲੰਮੇ ਥਾਣਾ, ਬਿਲਕੁਲ ਹੱਥ ਵਿੱਚ ਆਉਣ ਵਾਲੇ ਥਾਣਾ, ਬਿਲਕੁਲ ਸੌਖੀ ਚਵਾਈ ਹੋ ਜਾਊਗੀ। ਇੱਕ ਤੀਸਰੇ ਨੰਬਰ ਤੇ ਆਪਣੇ ਕੋਲ ਜਿਹੜੀ ਗਗਨ ਪਾ ਇਹ ਆ ਗਈ ਹੈ ਮੱਝ।
ਸੰਧੂ ਸਾਹਿਬ ਦੂਜਾ ਸੂਆ ਜੀ, ਅੱਜ ਇਹਨੂੰ ਚੌਥਾ ਦਿਨ ਹੋ ਗਿਆ ਜੀ ਸੂਈ ਨੂੰ,
ਅੱਛਾ, ਅੱਜ ਦਿਨ ਚੌਥਾ ਹੈ।
ਚੌਥਾ ਹੋ ਗਿਆ ਜੀ। ਆ ਕੱਟੀ ਇਹਦੇ ਮਗਰ ਨਾੜੂ ਨਾਲ ਜੋ ਬੱਚੇ ਦੇ,
ਲਓ ਜੀ, ਬੱਚਾ ਮਗਰ ਕੱਟੀ ਆ, ਚੌਂਕ ਦਿਨਾਂ ਦੀ ਸੂਈ।
ਕੱਟੀ ਨਾੜੂ ਨਾਲ ਬੱਚੇ ਦੇ ਜੋ।
ਲੈ। ਅੱਛਾ, ਤੇ ਗਗਨ ਇਹ ਹੁਣ ਬੌਲੇ ਦੀ ਹੈ ਬਈ?
ਸੰਧੂ ਸਾਹਿਬ ਇਹਦੇ ਥੱਲੇ 10 ਕਿਲੋ ਠੰਡਾ ਬੋਲਾ ਆਊਗਾ ਜਿਹੜਾ ਆਪਾਂ ਚੋ ਲੈਣਾ ਵਾ।
ਅੱਛਾ ਜੀ, 10 ਕਿਲੋ।
ਹਾਂ, ਬਾਕੀ ਵੀਰ ਮੇਰੇ ਦੋ ਟਾਈਮ ਚੋਣ, ਇਹ ਨਹੀਂ ਆ ਵੀ ਇੱਕ ਟਾਈਮ ਚੋਵੇ, ਚੋਣ ਚਾਣ ਬਹੁਤ ਜ਼ਿਆਦੀ ਚੰਗੀ ਆ।
ਠੀਕ ਹੈ ਜੀ। ਹਾਂ, ਠੀਕ ਹੈ ਜੀ। ਬਿਲਕੁਲ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਐਨ ਬਰਾਬਰ।
ਮੈਂ ਨਾ ਸੰਧੂ ਸਾਹਿਬ ਜੇ ਕੋਈ ਗੱਲਬਾਤ ਹੋਊਗੀ ਪਹਿਲਾਂ ਦੱਸਾਂਗੇ, ਪਤਾ ਕੀ ਅਗਲੇ ਨੇ ਟਾਈਮ ਕੱਢ ਕੇ ਦੂਰ ਦਰਾਜੇ ਆਉਣਾ ਕਿਸੇ ਵੀਰ ਨੇ।
ਬਿਲਕੁਲ ਜੀ। ਲਓ ਦੋਸਤੋ, ਚਾਹੇ ਵਪਾਰੀ ਵੀਰਾਂ ਦੀ ਗੱਲ ਕਰ ਲਈਏ ਵੀ ਚੋ ਕੇ ਆਪਣੀ ਤਸੱਲੀ ਕੀਤੀ, ਉਸ ਬਿਹਾਫ ਤੇ ਜਿਹੜੀ ਗੱਲ ਕੀਤੀ ਜਾਂਦੀ ਹੈ ਵੀ ਪੂਰੀ ਜਿਹੜੀ ਅਗਲੇ ਪਿਛਲੇ ਥਣਾਂ ਦੀ ਬਰਾਬਰ ਤੇ ਚੰਗੇ ਸੋਹਣੇ ਪਿੱਠ ਪੁੜੇ ਦੇ ਵਿੱਚ, ਠੀਕ ਆ।
ਹਾਂ
ਹਾਈਟ ਮੀਡੀਅਮ ਤੋਂ ਥੋੜੀ ਜਿਹੀ ਉੱਚੀ ਹਾਈਟ ਆਪਾਂ ਮੰਨ ਸਕਦੇ ਹਾਂ, ਵਿੱਚ ਵਿਚਾਲੇ ਵਾਲੇ ਸਾਈਜ਼ ਤੋਂ ਥੋੜੀ ਜਿਹੀ ਉੱਚੀ ਹਾਈਟ ਵੀ ਤੁਸੀਂ ਮੰਨ ਸਕਦੇ ਜੇ, ਮੀਡੀਅਮ ਮੰਨ ਕੇ ਵੀ ਸੌਦਾ ਕਰ ਲਿਓ, ਠੀਕ ਆ। ਦੂਜਾ ਸੂਆ ਵੀਰ ਦੱਸ ਰਿਹਾ ਵੀ ਦੂਜਾ ਸੂਆ ਇਹ ਸੂਈ ਆ।
ਸੰਧੂ ਸਾਹਿਬ ਸਵੇਰ ਦੀ 7 ਵਜੇ ਦੀ ਚਵਾਈ ਹੋਊਗੀ, ਇਹ ਨਹੀਂ ਵੀ ਕੋਈ ਇਹਨਾਂ ਨੂੰ ਤੜਕੇ ਟਾਈਮ ਲੱਗਾ ਹੋਊਗਾ। ਤੁਹਾਨੂੰ ਪਤਾ ਬੌਲੇ ਤੇ ਮਾਲ ਹੋਵੇ ਸਾਰਾ।
ਅੱਛਾ ਵੀਰ ਗਗਨ, ਇੱਕ ਵਾਰੀ ਫੇਰ ਕਨਫਰਮ ਕਰਾ ਦਈਏ, ਜੇ ਬੌਲੇ ਤੇ ਉੱਤੇ ਚੱਲ ਰਹੀ ਤਾਂ ਕਿੰਨਾ ਕੁ ਬੌਲਾ, ਇੱਕ ਵਾਰੀ ਫੇਰ ਦੱਸ ਦਈਏ।
ਸੰਧੂ ਸਾਹਿਬ, 10 ਕਿਲੋ ਬੌਲਾ ਹੁਣ ਇਹ ਵੇਲੇ ਰੈਡੀ ਹੋਊਗਾ।
ਠੀਕ ਹੈ ਜੀ।
9 ਨਹੀਂ ਹੋਊਗਾ, ਕੋਈ ਦੋ ਟਾਈਮ ਮਿਣ ਕੇ ਖੜੇ। ਪਤਾ ਕੀ, ਆਪਣੇ ਘਰ ਚਾਰ ਡੰਗ ਚ ਹੋਵੇ, ਪੰਜ ਚ ਹੋਵੇ।
ਆ ਬਿਲਕੁਲ ਜੀ, ਬਿਲਕੁਲ।
ਤੁਹਾਨੂੰ ਪਤਾ ਵਾ ਵੀ ਮੁੜ ਕੇ ਕੋਈ ਜਾ ਕੇ ਪੱਠੇ ਨਾ ਪਾਊਗਾ, ਫਿਰ ਆਪਾਂ ਥੋੜਾ ਕਹਿ ਸਕਦੇ ਕੋ।
ਆ ਨਹੀਂ, ਆਪਾਂ ਤੁਹਾਨੂੰ ਮੌਕੇ ਦੀ ਗੱਲ ਕਰਦੇ ਜੀ, ਜੋ ਆਪਾਂ ਚਵਾ ਕੇ ਦੇ ਦੇਣਾ ਹਨਾ।
ਹਾਂ, ਮੌਕੇ ਦੀ ਗੱਲ ਕਰਨੀ ਆਪਾਂ। ਬਸ ਜੀ ਬਸ।
ਲਓ ਵੀ ਦੋਸਤੋ, 10 ਕਿਲੋ ਹੁਣ ਜਿਹੜਾ ਮੌਕੇ ਤੇ ਦੋਸਤੋ ਅੱਜ 4 ਦਿਨਾਂ ਦੀ ਸੂਈ ਦੇ ਥੱਲੇ ਬੌਲਾ ਮੰਨ ਸਕਦੇ ਜੇ। ਬੌਲੇ ਤੋਂ ਬਾਅਦ ਇੱਕ ਕੱਚਾ ਬੌਲਾ ਜਿਵੇਂ ਦੁੱਧ ਬੰਨਣਾ ਸ਼ੁਰੂ ਹੋ ਜਾਂਦਾ ਸ਼ੁਰੂਆਤੀ ਦੌਰ ਦੇ ਵਿੱਚ, ਤੁਸੀਂ ਆ ਜਿਹੜਾ ਮੰਨ ਸਕਦੇ ਜੇ 10 ਕਿਲੋ ਜਿਹੜਾ ਹੁਣ ਮੌਕੇ ਤੇ ਮੌਜੂਦ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਸੋ ਦੂਜਾ ਸੂਆ ਸੂਈ ਆ। ਸੋ ਜਿੱਡੀ ਵੀ ਇਹ ਕਰਮ ਵਾਲੀ ਵਜਨ ਵਜੂਦ ਵਾਲੀ ਆ, ਵੈਸੇ ਪਸ਼ੂ ਸੂਸਵਾ ਦੇ ਵਿੱਚ ਆਇਆ ਹੁੰਦਾ ਇੱਕ ਵਾਰੀ, ਪਰ ਫਿਰ ਵੀ ਕਰਮ ਵਾਲੀ ਬਿਲਕੁਲ ਪੂਰੀ ਆ, ਠੀਕ ਆ ਜੀ। ਹੱਬ ਰੱਬ ਪੂਰੀ ਆ, ਪੂਰੀ ਵਜਨ ਵਜੂਦ ਵਾਲੀ ਆ। ਤੇ ਇਹਦਾ ਗਗਨ ਕੀ ਕਰਦਾ ਵੀਰ ਮੁੱਲ?
ਸੰਧੂ ਸਾਹਿਬ, ਮੁੱਲ ਭਾਵੇਂ 85 ਕਰੀਏ, 82,000 ਦੀ ਹੋ ਜੂਗੀ।
ਹਾਂਜੀ।
ਹਾਂ ਨਾ।
82,000 ਦੀ।
ਹਾਂ, ਉਹ ਚੋਂ 500 ਰੁਪਈਆ ਛੋੜ ਕਰਾਂਗੇ,
ਠੀਕ ਆ ਜੀ। ਇਹ ਠੀਕ ਹੈ, ਇਹ ਉਹੀ ਉਹ ਰੇਟ ਆ ਮਤਲਬ ਜਿੱਥੇ ਆਪਾਂ ਲੈ ਦੇ ਜੇ ਕਰਨਾ।
ਜੋ ਆਪਾਂ ਲੈ ਦੇ ਲੈਣਾ ਵਾ। ਸੰਧੂ ਸਾਹਿਬ, ਭਾਵੇਂ ਮੁੱਲ ਕਰਨ ਨੂੰ ਲਿਆਓ, ਮੈਂ 90 95 ਵੀ ਕਰੀ ਜਾਵਾਂਗੇ।
ਠੀਕ ਹੈ। ਹੂੰ ਹੂੰ ਹੂੰ।
ਪਤਾ ਕੀ, ਆਪਾਂ ਉਹ ਕੰਮ ਨਹੀਂ ਕਰਨਾ, ਆਪਾਂ ਗੱਲ ਉਹ ਕਰਨੀ ਹੈ ਜੋ ਆਪਾਂ ਲੈ ਹੀ ਲੈਣਾ।
ਆ ਠੀਕ ਆ ਜੀ।
ਹਾਂ,
ਲਓ ਜੀ, 82,000।
81.5 ਦੀ ਹੋ ਜੂਗੀ ਸੰਧੂ ਸਾਹਿਬ, 500 ਛੋੜ ਕਰ ਦਾਂਗੇ 82,000 ਚੋਂ।
ਠੀਕ ਆ ਜੀ।
ਹਾਂ
ਲਓ ਦੋਸਤੋ, ਬਾਕੀ ਲੇਵੇ ਦੀ ਦਿੱਖ ਦੁੱਖ ਤੁਸੀਂ ਵੇਖੋ, ਠੀਕ ਆ ਜੀ। ਜਿਵੇਂ ਜਿਵੇਂ ਹੁਣ ਸ਼ਾਮ ਨੂੰ ਚੁਆਈ ਦਾ ਸਮਾਂ, ਉਹ ਹਿਸਾਬ ਨਾਲ ਤੁਸੀਂ ਵੇਖੋ, ਓਨਾ ਹੀ ਅੱਗਾ ਓਨਾ ਹੀ ਪਿੱਛੇ।
ਸੰਧੂ ਸਾਹਿਬ, ਇੱਧਰ ਆ ਕੇ ਵਿਖਾਓ, ਵੇਖੋ ਮੈਂ ਕਿਦਾਂ ਲੈਂਟਰ ਲਾਈ ਫਿਰਦੀ ਨਾ।
ਸੁਬਾਹ ਚੁਆਈ ਇੰਨੇ ਕੁ ਵਜੇ, 6 ਕੁ ਵਜੇ?
ਸੰਧੂ ਸਾਹਿਬ, ਪਤਾ ਕੀ ਆ, 7 ਤੋਂ 7 ਆ ਕੇ ਦੋ ਟਾਈਮ ਵੀਰ ਮੇਰਾ ਦੁੱਧ ਮਿਣ ਕੇ ਖੜੇ।
ਹਾਂ ਆ ਠੀਕ ਆ, ਟਾਈਮ ਤੋਂ ਟਾਈਮ ਆ।
ਹਾਂ, ਟਾਈਮ ਤੋਂ ਟਾਈਮ ਮਿਣੇ।
ਠੀਕ ਹੈ। ਲਓ ਦੋਸਤੋ, 81,500 ਕਸਰ ਕੁਸਰ ਕੱਢ ਕੇ ਜਿਹੜੀ 81,500 ਦੇ ਵਿੱਚ ਤੁਹਾਨੂੰ ਇਹ ਝੋਟੀ ਮਿਲ ਜੂਗੀ, ਮਗਰ ਕੱਟੀ ਆ, ਠੀਕ ਆ।
ਇਹਦੇ ਮਗਰ ਕੱਟੀ ਆ ਜੀ।
ਲੈ ਵੀ ਵੀਰ ਗਗਨ, ਅੱਗੇ ਆਪਣੇ ਕੋਲ ਚੌਥੇ ਨੰਬਰ ਤੇ ਜਿਹੜੀ ਇਹ ਮੈਂ ਆ ਗਈ ਆ।
ਸੰਧੂ ਸਾਹਿਬ, ਇਹ ਆ ਗਈ ਜੋ, ਇਹ ਨੀਲੀ ਦੀ ਮੈਂਹ ਆ ਗਈ ਜੋ।
ਹੂੰ ਹੂੰ।
ਸੰਧੂ ਸਾਹਿਬ, ਇਹਨੂੰ ਵੀ ਅੱਜ ਮੇਰੇ ਹਿਸਾਬ ਨਾਲ ਪੰਜਵਾਂ ਛੇਵਾਂ ਦਿਨ ਹੋਊਗਾ, ਨਾੜੂ ਨਾਲ ਬੱਚੇ ਦੇ ਹੋਏ।
ਲਓ ਜੀ,
ਇਹਦੇ ਮਗਰ ਕੱਟਾ ਜੋ ਆਵੇ, ਨਾੜੂ ਨਾਲ ਜੋ।
ਮਗਰ ਕੱਟਾ, ਨਾੜੂ ਹਜੇ ਵੀ ਹੈਗਾ, ਠੀਕ ਆ ਜੀ। ਤੇ ਹਫਤੇ ਦੇ ਅੰਦਰ ਬਾਹਰ ਹੀ ਆ ਸਮਾਂ, ਕੋਈ 5-6 ਦਿਨ ਦਾ ਸਮਾਂ ਹੋ ਗਿਆ, ਮਗਰ ਕੱਟਾ।
ਸੰਧੂ ਸਾਹਿਬ, ਜਿਹੜਾ ਮਿੰਤੀ ਦਾ ਦੁੱਧ ਆ ਨਾ, ਮਿੰਤੀ ਦਾ ਦੁੱਧ 11 ਕਿਲੋ ਹੋਊਗਾ ਝੋਟੀ ਦੇ ਕੋਲ ਹੋਣਾ ਟਾਈਮ।
ਹੂੰ ਹੂੰ। ਠੀਕ ਹੈ ਜੀ।
ਹਾਂ, ਦੂਜਾ ਸੂਆ ਜੋ, ਅੱਜ ਪੰਜਵੇਂ ਦਿਨ ਦੀ ਸੂਈ ਹੋਊਗੀ।
ਲਓ ਜੀ। ਠੀਕ ਹੈ ਜੀ।
ਹਾਂ,
ਲਓ ਜੀ, 11 ਕਿਲੋ ਦੁੱਧ ਜਿਹੜਾ ਦੋਸਤੋ।
ਬਾਕੀ ਜਿਹੜੀ ਚੋਣ ਚਾਣ ਵਾਲੀਆਂ ਗੱਲਾਂ ਹੀ ਗਾਂ ਦੀਆਂ ਇਹਦੀਆਂ, ਭੋਲੀ ਰੂ ਵਰਗੀ ਆ।
ਠੀਕ ਹੈ ਜੀ। 11 ਕਿਲੋ ਦੁੱਧ, ਦੂਜਾ ਸੂਆ, ਮਗਰ ਕੱਟਾ, ਮੇਲ ਕਾਫ, 5-6 ਦਿਨਾਂ ਦੀ ਸੂਈ, ਕੱਦ ਵੱਡਾ, ਠੀਕ ਹੈ ਜੀ, ਸਿੰਗਲ ਹੱਡੀ ਦੇ ਵਿੱਚ। ਬਾਕੀ ਅਗਲੇ ਪੈਰਾਂ ਤੇ ਵੀ ਜਵਾਬ, ਮਗਰਲੇ ਖੁਰ ਧੋਤੇ ਆ, ਠੀਕ ਆ। ਪੂਛ ਉੱਪਰ ਤੱਕ ਵਾਈਟ ਆ।
ਸੰਧੂ ਸਾਹਿਬ, ਇੱਕ ਟਾਈਮ ਹਰ ਇੱਕ ਮਨਾ ਦਿੰਦਾ, ਆਪਾਂ ਦੋ ਟਾਈਮ ਮਨਾ ਕੇ ਦਵਾਂਗੇ।
ਹੂੰ।
ਲਓ ਜੀ, ਠੀਕ ਆ ਜੀ। ਸੋ ਮਿਲਕ ਵੈਨ ਵੀ ਕਾਫੀ ਸੋਹਣੀ ਆ, ਦੋਵਾਂ ਪਾਸੇ ਮੋਟੀ ਹੋਈ, ਠੀਕ ਆ। ਤੇ ਥਣ ਬਹੁਤ ਸੋਹਣਾ ਖੂਬਸੂਰਤ, ਜਿੱਦਾਂ ਪਹਿਲਾਂ ਝੋਟੀਆਂ ਦਾ ਆਪਾਂ ਥਣ ਵੇਖਦੇ ਆ, ਥਣ ਦੀ ਕੁਆਲਿਟੀ ਦੋਸਤੋ ਉਸ ਤਰ੍ਹਾਂ ਦੀ ਆ, ਬਿਲਕੁਲ ਪੂਣੀ ਵਰਗੇ ਥਣ ਆਪਾਂ ਕਹਿ ਦਿੰਦੇ, ਬਿਲਕੁਲ ਪਤਲੇ ਥਣ, ਵਧੀਆ ਵਿਰਲ ਵਿੱਥ ਵਧੀਆ ਆਪਸੀ ਥਣਾਂ ਦੀ। ਤੇ ਬੱਗੀ ਮੁੱਛ, ਮੱਥੇ ਬਾਲਾ, ਬੱਗੀ ਮੁੱਛ, ਠੀਕ ਆ ਜੀ। ਆਹ ਦੇਖੋ। ਤੇ ਗਗਨ ਵੀਰ, ਕਿੰਨਾ ਦੱਸਿਆ ਸੀ ਹੁਣ ਇਹਦੇ ਥੱਲੇ ਬੌਲਾ ਜਾਂ ਦੁੱਧ?
ਸੰਧੂ ਸਾਹਿਬ, 11 ਕਿਲੋ ਜਿਹੜਾ ਆਪਾਂ ਮਨਾ ਕੇ ਦੇਣਾ ਵਾ।
11 ਲੀਟਰ, 11 ਕਿਲੋ ਦੁੱਧ ਹੀ ਆ, ਪੰਜਵਾਂ ਛੇਵਾਂ ਦਿਨ ਅੱਜ।
ਹਾਂਜੀ, ਹਾਂ, ਦੁੱਧ ਦੁੱਧ ਜੀ, ਦੁੱਧ ਗਿਣੋ।
ਹਾਂ ਠੀਕ ਹੈ।
ਹਾਂਜੀ, ਮੁੱਲ ਸੰਧੂ ਸਾਹਿਬ ਭਾਵੇਂ 90 ਕਰਾ ਲਓ, ਇਹਦਾ 85 ਚ ਮਾਨਤਾਨ ਕਰ ਦਾਂਗੇ।
ਤੇ ਮੁੱਲ ਕੀ ਰਹੂਗਾ ਇਹਦਾ? 85 ਚੋਂ।
ਹਾਂ, 84 ਦੀ ਹੋ ਜੂਗੀ ਜੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, 84,000 ਦੀ ਦੋਸਤੋ ਇਹ ਤੁਹਾਨੂੰ ਜਿਹੜੀ ਮੱਝ ਮਿਲ ਜੂਗੀ, ਮਗਰ ਇਹਦੇ ਕੱਟਾ ਮੇਲ ਕਾਫ ਆ, ਠੀਕ ਆ।
ਕੱਟਾ ਜੀ ਕੱਟਾ।
ਤੇ ਪ੍ਰੋਪਰ ਡਿਟੇਲ ਤੁਹਾਨੂੰ ਮਿਲ ਗਈ ਆ। ਸੋ 11 ਕਿਲੋ ਕੋਈ ਵੀਰ ਆਪਣੀ 2 ਟਾਈਮ ਚੋਲੇ ਚਾਹੇ 4 ਟਾਈਮ ਚੋਲੇ, ਹਰ ਵਾਰੀ ਆਪਾਂ ਕਹਿੰਦੇ ਆ ਵੀ ਜੋ ਤੁਹਾਨੂੰ ਦੱਸਿਆ ਜਾਂਦਾ ਉਹਦੀ ਪੁਸ਼ਟੀ ਤਸੱਲੀ ਤੁਸੀਂ ਕਰਨੀ ਆ, ਠੀਕ ਆ ਜੀ।
ਬਸ ਜੀ ਬਸ।
ਤੇ ਬਾਕੀ ਥਣ ਦੀ ਇੱਕ ਵਾਰੀ ਤੁਹਾਨੂੰ ਫਿਰ ਉਲਟ ਮਹਿਣੀ ਵਾਲੀ ਸਾਈਡ ਤੋਂ ਆਪਾਂ ਦਿਖਾ ਰਹੇ ਆ, ਥਣ ਤੁਹਾਨੂੰ ਬਹੁਤ ਖੂਬਸੂਰਤ ਹੈ। ਠੀਕ ਹੈ ਜੀ। ਲੈ ਵੀ ਗਗਨ, ਅੱਗੇ ਵੀਰ ਆਪਣੇ ਕੋਲ ਜਿਹੜਾ ਲਾਸਟ ਵਿੱਚ ਇਹ ਆ ਗਿਆ ਜਹਾਜ਼।
ਜਹਾਜ਼ ਆ ਗਿਆ ਸੰਧੂ ਸਾਹਿਬ, ਇਹਦਾ ਕੋਈ ਵੀਰ ਮੇਰਾ ਕੋਈ ਤੀਜਾ ਸੂਆ ਮੰਨ ਲੇ, ਚੌਥਾ ਮੰਨ ਲੇ।
ਹਾਂਜੀ, ਅੱਛਾ ਜੀ,
ਠੀਕ ਹੈ ਜੀ। ਇਹ ਅੱਜ 10 ਦਿਨਾਂ ਦੀ ਸੂਈ ਆ ਜੀ।
ਠੀਕ ਹੈ,
ਇਹਦਾ ਆਵੇ ਬੱਚਾ ਅੰਦਰ ਵੱਜਾ,
ਠੀਕ ਹੈ। ਮਗਰ ਇਹਦੇ ਕਟਾ ਹੀ ਹੈ।
ਕੱਟਾ ਜੀ ਕੱਟਾ ਇਹਦੇ ਮਗਰ ਵੀ।
ਲਓ ਜੀ, ਮਗਰ ਕਟਾ ਲਾਸਟ ਵਿੱਚ ਦੋਸਤੋ ਜਿਹੜਾ ਆਪਾਂ ਤੁਹਾਨੂੰ ਠੀਕ ਹੈ ਪਸ਼ੂ ਤੁਹਾਨੂੰ ਦਿਖਾ ਰਹੇ ਹਾਂ। ਮੱਝ ਚੌਥਾ ਸੂਆ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ।
ਸੰਧੂ ਸਾਹਿਬ ਭਾਵੇਂ ਕੋਈ ਤੀਜਾ ਮੰਨੇ ਚੌਥਾ ਮੰਨੇ, ਪਤਾ ਕੀ ਆਪਦੀ ਕੋਈ ਸਮਝ ਲਾਵੇ।
ਹਾਂ ਠੀਕ ਹੈ ਜੀ,
ਇਹਦੇ ਥੱਲੇ 10 ਕਿਲੋ ਦੁੱਧ ਰੈਡੀ ਹੋਊਗਾ, 9 ਦੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ।
ਹਾਂ, ਮੈਂ ਨਾ ਗੱਲਾਂ ਹੀ ਗਾਂ, ਬਾਕੀ ਥਣ ਬਹੁਤ ਵਧੀਆ ਲੱਗਾ ਇਹਦੇ।
ਐ ਪੂਰਾ ਭਰਾ ਭਰੂ ਚੰਗਾ। ਠੀਕ ਹੈ ਜੀ।
ਹਾਂਜੀ,
ਲਓ ਵੀ ਠੀਕ ਆ, ਮੱਝ ਵੱਡੀ ਆ ਦੋਸਤੋ, ਸੂਬਿਆਂ ਦੇ ਵਿੱਚ ਵੀ ਤੁਹਾਨੂੰ ਵੈਸੇ ਦੱਸ ਹੀ ਦਿੱਤਾ ਵੀ ਚੌਥਾ ਸੂਆ ਵੀਰ ਦੱਸ ਰਿਹਾ ਵੀ ਚੌਥੇ ਸੂਬੇ ਦੇ ਵਿੱਚ ਆ।
ਚੌਥਾ ਮੰਨ ਲਓ, ਤੀਜਾ ਮੰਨ ਲਓ, ਆਪਦੀ ਸਮਝ ਲਾਵੇ ਕੋਈ।
ਬਾਕੀ ਹਰ ਇੱਕ ਵੀਰ ਦੀ ਅੱਗੇ ਆਪੋ ਆਪਣੀ ਸਮਝ ਆ। ਬਾਕੀ ਮੱਝ ਦਾ ਤੋਰਾ ਤਾਰਾ ਇੱਕ ਵਾਰੀ ਤੁਹਾਨੂੰ ਚੈੱਕ ਕਰਾ ਦਈਏ ਲੰਮਾ। ਆ ਲਓ ਜੀ, 10 ਕਿਲੋ ਦੁੱਧ, 10 ਦਿਨਾਂ ਦੀ ਸੂਈ, ਮਗਰ ਕੱਟਾ ਮੇਲ ਕਾਫ।
ਦੁੱਧ ਸੰਧੂ ਸਾਹਿਬ 10 ਹੋਊਗਾ, 9 ਦੀ ਗਾਰੰਟੀ ਹੋਊਗੀ।
ਠੀਕ ਹੈ ਜੀ।
ਹਾਂ, ਚੋਣ ਬਹੁਤ ਜ਼ਿਆਦੀ ਚੰਗੀ ਹੋਊਗੀ। ਤੁਹਾਨੂੰ ਪਤਾ ਚਵਾਈ ਦਾ ਪਹੂ ਮਾੜਾ ਨਹੀਂ ਆਪਾਂ ਲੈਣਾ।
ਆ ਬਿਲਕੁਲ ਜੀ, ਬਿਲਕੁਲ।
ਹਾਂ, ਭੋਲੀ ਰੂੰ ਵਰਗੀ ਹੋਊਗੀ। ਬਸ ਪੁੱਤ ਬਸ।
ਠੀਕ ਹੈ ਜੀ। ਅੱਛਾ, ਤੇ ਗਗਨ ਇਹ ਤਾਂ ਫਿਰ ਕੀ ਮੁੱਲ ਕਰਦੇ ਵੀਰ?
ਮੁੱਲ ਸੰਧੂ ਸਾਹਿਬ ਇਹਦਾ ਭਾਵੇਂ 82 ਕਰਾ ਲਓ, 83 ਕਰਾ ਲਓ, 80,000 ਚੋਂ 1000 ਛੱਡਾਂਗੇ।
ਹਾਂ, 80 ਜੋ।
ਹਾਂ, ਉਹ ਵੀ ਬਸ ਹਾਂ ਨਾ ਹੀ ਹੋਣੀ ਆ।
ਠੀਕ ਹੈ।
79,000 ਦੀ।
ਲਓ ਜੀ, 80,000 ਦੇ ਵਿੱਚੋਂ 1000 ਛੋੜ ਛੱਪਾ ਹੈ, ਠੀਕ ਆ। 79,000 ਦੀ ਇਹ ਤੁਹਾਨੂੰ ਮੱਝ ਮਿਲ ਜੂਗੀ। 10 ਕਿਲੋ ਇਸ ਵਕਤ ਦੁੱਧ ਇਹਦੇ ਥੱਲੇ ਬਿਲਕੁਲ ਹਾਜ਼ਰ। ਬਾਕੀ ਵਜਨ ਵੋਜਨ ਪੂਰਾ, ਵੱਡੀ ਮੱਝ ਆ ਤੇ ਚੰਗੇ ਸੋਹਣੇ ਪਿੱਠ ਪੁੜੇ ਦੇ ਵਿੱਚ।
ਸੰਧੂ ਸਾਹਿਬ ਇੱਧਰ ਮਗਰ ਕੈਮਰਾ ਕਰਕੇ ਵਿਖਾਓ ਕਿਦਾਂ ਮੈਂ ਲਾਈ ਫਿਰਦੀ ਜਗਾੜ।
ਹਾਂ
ਕਿਸੇ ਗੱਲੋਂ ਹੀ ਮੈਂ ਨਹੀਂ ਕੁਸੀ।
ਹਾਂ, ਚੰਗੀ ਆ।
ਖੁਦ ਆਪਣੇ ਘਰੋਂ ਮੈਂ ਆਈ ਆ, ਆਪਣੀ ਭੈਣ ਦੇ ਘਰੋਂ ਮੈਂ ਆਈ ਆ। ਭਾਵੇਂ ਇਹਨੂੰ ਕੋਈ ਜਨਾਨੀਆਂ ਚੋਣ, ਬੰਦੇ ਚੋਣ, ਕੋਈ ਪਰਵਾਹ ਨਹੀਂ ਇਹਨੂੰ ਕਰਮ ਵਾਲੀ ਨੂੰ।
ਠੀਕ ਹੈ ਜੀ, ਠੀਕ ਹੈ। 79,000 ਦੀ ਹਾਂ ਨਾ ਹੈ।
ਹਾਂਜੀ ਹਾਂਜੀ ਹਾਂਜੀ, ਇਹ ਜੈਸਨ ਹੋਈ ਹੋਣੀ ਆ।
ਠੀਕ ਹੈ ਜੀ, ਠੀਕ ਹੈ ਜੀ। 79,000 ਦੀ ਦੋਸਤੋ ਇਹ ਜੈਸ ਨੂੰ ਆ, ਠੀਕ ਹੈ ਜੀ, ਜਿਹੜੀ ਲਾਸਟ ਵਿੱਚ ਆਪਾਂ ਤੁਹਾਨੂੰ ਮੱਝ ਦਿਖਾਈ ਆ। ਤੇ ਇਹ ਜਿਹੜੇ ਟੋਟਲ ਅੱਜ 5 ਨਾਗ ਜਿਹੜੇ ਆਪਾਂ ਤੁਹਾਨੂੰ ਦਿਖਾਏ ਆ, 2 ਵਹਿੜਾਂ ਨੇ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ, ਮੱਝਾਂ ਵੀ ਬਿਲਕੁਲ ਤੁਹਾਨੂੰ ਦਿਖਾਈਆਂ, ਤਾਜ਼ੇ ਸੂਏ ਸਵਾਏ ਪਸ਼ੂ ਆ। ਕੋਈ ਹਫ਼ਤੇ ਦੇ, ਕੋਈ 10 ਦਿਨਾਂ ਦੇ ਬਿਲਕੁਲ ਅੰਦਰ ਅੰਦਰ ਜਿਹੜਾ ਸੂਆ ਹੈ ਇਹਨਾਂ ਪਸ਼ੂਆਂ ਦਾ। ਸੋ ਬਾਕੀ ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹ ਜਿਹੜੇ ਨਾਗ ਦਿਖਾਉਣੇ ਸੀਗੇ। ਤੇ ਹੋਰ ਬਾਈ ਗਗਨ,
ਇਹ ਕਿਰਪਾ ਜੀ ਬਾਬੇ ਗੁਰੂ ਰਾਮਦਾਸ ਦੀ।
ਹਾਂ, ਤੇ ਨੰਬਰ ਆਪਣੇ ਕਰੀਏ ਸਾਂਝੇ।
ਨੰਬਰ 8847507397।
ਠੀਕ ਹੈ ਜੀ।
ਹਾਂਜੀ।
ਤੇ ਲਈ ਆਈਏ ਮਾਲ ਬਸ ਇਸੇ ਤਰ੍ਹਾਂ ਹੀ ਫਿਰ।
ਮਾਲ ਸੰਧੂ ਸਾਹਿਬ ਬੜੀ ਕਿਰਪਾ ਗੁਰੂ ਰਾਮਦਾਸ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ ਫਿਲਹਾਲ
ਸੰਧੂ ਸਾਹਿਬ ਮਾਲ ਪਤਾ ਕੀ ਗੱਲ, ਮਾਲ ਵਿਕਣਾ ਭਾਅ ਨਾਲ, ਬੇਭਾਅ ਨਾਲ ਮਾਲ ਨਹੀਂ ਵਿਕਦਾ।
ਆ ਬਿਲਕੁਲ ਜੀ,
ਪਤਾ ਕੀ, ਭਾਅ ਨਾਲ ਲਓ ਤੇ ਭਾਅ ਨਾਲ ਮਾਲ ਵਿਕੂਗਾ ਬਸ।
ਭਾਣਾ ਦਿਓ ਬਿਲਕੁਲ ਜੀ, ਬਿਲਕੁਲ। ਹਾਂ, ਲਓ ਭਰਾਵੋ, ਇਹ ਅੱਜ ਐਨੀਮਲ ਸੀਗੇ ਵੀਰ ਗਗਨ ਉਹਨਾਂ ਦੇ ਫਾਰਮ ਤੇ। ਪਿੰਡ ਢੋਟੀਆਂ ਤੁਸੀਂ ਵਿਜ਼ਿਟ ਕਰਨੀ ਆ, ਨੌਸ਼ਹਿਰੇ ਪੰਨੂਆਂ ਤੋਂ ਥੋੜੀ ਦੂਰੀ ਆ, ਕੋਈ 2-2.5 ਕਿਲੋਮੀਟਰ ਦੀ ਦੂਰੀ ਆ। ਤੇ ਆਓ ਆਪਣੀ ਨਰਕ ਪਰਖ ਕਰੋ, ਤਸੱਲੀ ਕਰੋ। ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਤਾਂ ਜੋ ਅੱਗੇ ਨਵੇਂ ਫਾਰਮਰ ਵੀਰਾਂ ਤੱਕ ਵੀ ਜਿਹੜੀ ਇਹ ਵੀਡੀਓ ਪਹੁੰਚ ਸਕੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।